ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ, ਪੈਸੇ ਲੱਗਦੇ ਆ, ਐਦਾਂ ਉਹ ਨਹੀਂ ਤੰਗ ਕਰਦੇ ਰਹੇ। ਠੀਕ ਆ, ਬਿਮਾਰ ਅਸੀਂ ਪੈਸੇ ਲਾ ਦਿੰਦੇ ਆ। ਉੱਥੇ ਸਾਡੀ ਕੁੜੀ ਨੂੰ, ਮੰਮੀ ਨੂੰ, ਮੈਨੂੰ, ਮੇਰਾ ਛੋਟੇ ਭਰਾ ਨੂੰ ਇਹਦਾ ਸਹੁਰਾ ਬਹੁਤ ਬੋਲਿਆ, ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ, ਅਸੀਂ ਨਹੀਂ ਮੁੰਡਾ ਦੇਖਣ ਦੇਣਾ। ਉਹਨੂੰ ਵੱਧ ਘੱਟ ਬਹੁਤ ਬੋਲਿਆ, ਕਹਿੰਦਾ ਮੇਰੇ ਜਾਦੇ ਕੁੜੀ ਵਿਆਹੀ ਉਹ ਮੇਰੇ ਪੈਸੇ ਲੱਗੀ ਜਾਂਦੇ, ਮੇਰੇ ਪੈਸੇ ਲੱਗੀ। ਆਈ ਨਹੀਂ ਭਾਜੀ ਉਹਨਾਂ ਗੱਲ ਕਰਨ ਦੇਣੀ ਨਾ ਵਾਸਤਾ। ਪ੍ਰਾਹੁਣਾ ਵੀ ਭਾਜੀ ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ ਚੁੱਪ ਕਰ। ਕੀ ਦੋ ਮਹੀਨੇ ਦਾ ਨਿਆਣਾ ਵਾ, ਮਾਂ ਆਪਣੇ ਪੁੱਤ ਨੂੰ ਅਲੱਗ ਥੋੜੀ ਕਰ ਸਕਦੀ ਆ। ਇਹ ਕਹਿੰਦਾ ਨਹੀਂ, ਕਹਿੰਦਾ ਇਹਨੂੰ ਲੈ ਜਾਓ ਇੱਥੋਂ, ਲੈ ਜਾਓ ਕਹਿੰਦਾ ਇਹਨੂੰ ਉੱਥੋਂ। ਤੇ ਤਾਂ ਪਾਪਾ ਨੇ ਮੈਂ ਪੈਸੇ ਲਾਣਾ।
ਅਸੀਂ ਤਾਂ ਫੇਰ ਕਰਦੇ ਰਹੇ ਸੀ, ਉਹ ਸਾਨੂੰ ਕਿਆ ਪਤਾ ਸੀ ਉਹ ਮੇਰੀ ਧੀ ਆ।
ਕੁੜੀ ਦੇ ਵਿਆਹ ਨੂੰ ਹਲੇ ਦਸ ਮਹੀਨੇ ਦਾ ਸਮਾਂ ਹੋਇਆ ਹੈ। ਮਾਰਚ ਦੇ ਵਿੱਚ ਪਹਿਲੀ ਐਨੀਵਰਸਰੀ ਹਲੇ ਇਸ ਕੁੜੀ ਨੇ ਆਪਣੇ ਪਤੀ ਦੇ ਨਾਲ ਮਨਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਵਾਰਡ ਨੰਬਰ ਬਾਰਾਂ ਗੜਸ਼ੰਕਰ ਵਿਖੇ ਵਿਆਹੀ ਇਸ ਕੁੜੀ ਦੀ ਜਾਨ ਉਸਦੇ ਸਹੁਰਿਆਂ ਦੇ ਵੱਲੋਂ ਲੈਣ ਤੇ ਗੰਭੀਰ ਇਲਜ਼ਾਮ ਲੱਗੇ ਨੇ। ਗਗਨਦੀਪ ਨਾਮ ਦੇ ਮੁੰਡੇ ਦੇ ਨਾਲ ਇਸ ਕੁੜੀ ਦਾ ਵਿਆਹ ਕੀਤਾ ਗਿਆ ਸੀ, ਪਰ ਵਿਆਹ ਤੋਂ ਬਾਅਦ ਹੀ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਗਿਆ। ਸਹੁਰਾ ਪਰਿਵਾਰ ਇਹੋ ਜਿਹਾ ਸੀ ਕਿ ਆਪਣੀ ਨਵੀਂ ਲਿਆਂਦੀ ਹੋਈ ਲਾੜੀ ਨੂੰ ਦਵਾਈ ਤੱਕ ਨਹੀਂ ਦਵਾਣ ਦਵਾ ਪਾਉਂਦਾ ਸੀ। ਜਦੋਂ ਵੀ ਉਹ ਕੁੜੀ ਬਿਮਾਰ ਹੁੰਦੀ ਤਾਂ ਆਖਦਾ ਸੀ ਕਿ ਸਾਡੇ ਪੈਸੇ ਲੱਗ ਰਹੇ ਨੇ। ਉਸ ਕੁੜੀ ਨੂੰ ਆਰਾਮ ਨਹੀਂ ਕਰਨ ਦਿੱਤਾ ਜਾਂਦਾ ਸੀ, ਆਖਿਆ ਜਾਂਦਾ ਸੀ ਕਿ ਇਹ ਬੈਠ ਕੇ ਖਾਂਦੀ ਰਹਿੰਦੀ ਹੈ। ਇਹੋ ਜਿਹੇ ਲਾਹਨਤੀ ਸਹੁਰੇ ਜਿਹੜੇ ਕਿ ਅਕਸਰ ਹੀ ਆਪਣੇ ਘਰ ਦੇ ਵਿੱਚ ਲਿਆਈਆਂ ਹੋਈਆਂ ਕੁੜੀਆਂ ਨੂੰ ਇਹੋ ਜਿਹੇ ਸ਼ਬਦ ਬੋਲਦੇ ਨੇ, ਉਹ ਭੁੱਲ ਜਾਂਦੇ ਨੇ ਸ਼ਾਇਦ ਕਿ ਉਹ ਵੀ ਇਸ ਧਰਤੀ ਤੇ ਮਹਿਮਾਨ ਨੇ ਅਤੇ ਰੱਬ ਦੇ ਵੱਲੋਂ ਉਹਨਾਂ ਨੂੰ ਵੀ ਇਨਸਾਨ ਬਣਾ ਕੇ ਹੀ ਭੇਜਿਆ ਗਿਆ। ਛੱਬੀ ਸਾਲ ਦੀ ਇਸ ਕੁੜੀ ਦੀ ਜਾਨ ਜਾਣ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ ਬੇਹੱਦ ਦੁਖੀ ਨੇ ਅਤੇ ਇੱਕ ਇੱਕ ਗੱਲ ਦੱਸ ਰਹੇ ਨੇ ਕਿ ਕਿਵੇਂ ਵਿਆਹ ਤੋਂ ਬਾਅਦ ਘਰ ਦੇ ਵਿੱਚ ਪੁੱਤ ਨੇ ਜਨਮ ਲਿਆ ਅਤੇ ਉਸ ਪੁੱਤ ਤੋਂ ਉਹਨਾਂ ਦੀ ਧੀ ਨੂੰ ਵੱਖ ਕਰ ਦਿੱਤਾ ਗਿਆ ਸੀ। ਬਿਮਾਰ ਪੁੱਤ ਹਸਪਤਾਲ ਦੇ ਵਿੱਚ ਹੈ ਤੇ ਉਸ ਦੀ ਮਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਜਾਂਦਾ ਸੀ। ਇਹ ਸਾਰੇ ਗੰਭੀਰ ਇਲਜ਼ਾਮ ਉਸਦੇ ਸਹੁਰੇ ਤੇ ਲੱਗੇ ਨੇ, ਜਿਸ ਦੇ ਵੱਲੋਂ ਹਸਪਤਾਲ ਦੇ ਵਿੱਚੋਂ ਹੀ ਆਪਣੀ ਇਸ ਨੂੰਹ ਨੂੰ ਉਸਦੇ ਪੇਕੇ ਪਰਿਵਾਰ ਸਮੇਤ ਬਾਹਰ ਕੱਢ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਇਸ ਘਰ ਦੇ ਵਿੱਚ ਹੋਰ ਕੀ ਕੁਝ ਹੋ ਰਿਹਾ ਸੀ, ਕਿੰਨੀਆਂ ਤਕਲੀਫਾਂ ਸਹਿਣ ਦੇ ਬਾਵਜੂਦ ਉਹ ਕੁੜੀ ਇੱਥੇ ਵਸਣਾ ਚਾਹੁੰਦੀ ਸੀ, ਪਰ ਉਸ ਨੂੰ ਵਸਣ ਨਹੀਂ ਦਿੱਤਾ ਗਿਆ ਅਤੇ ਨਾਲ ਹੀ ਹੁਣ ਜਦੋਂ ਉਹ ਆਪਣੇ ਪੇਕੇ ਘਰ ਦੇ ਵਿੱਚ ਸੀ ਤਾਂ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਕੁੜੀਆਂ ਨੂੰ ਜਦੋਂ ਸਹੁਰੇ ਪਰਿਵਾਰ ਦੇ ਵਿੱਚ ਇਸ ਹਾਲਾਤਾਂ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਇੰਜ ਲੱਗਦਾ ਹੈ ਜਿਵੇਂ ਉਹਨਾਂ ਨੂੰ ਕਿਸੇ ਦੀ ਧੀ ਦੀ ਜਾਨ ਦੀ ਪਰਵਾਹ ਹੀ ਨਾ ਹੋਵੇ। ਵਿਆਹ ਦਾ ਮਤਲਬ ਕਿਸੇ ਨੂੰ ਕੰਟਰੋਲ ਕਰਨਾ ਜਾਂ ਫਿਰ ਉਸਦੇ ਰੋਟੀ ਪਾਣੀ ਤੇ ਨਿਗਾਹ ਰੱਖਣਾ ਨਹੀਂ ਹੁੰਦਾ। ਵਿਆਹ ਦਾ ਮਤਲਬ ਇਹ ਵੀ ਨਹੀਂ ਹੈ ਕਿ ਤੁਸੀਂ ਘਰ ਲਿਆਂਦੀ ਨੂੰਹ ਨੂੰ ਕੁਝ ਵੀ ਪੁੱਠਾ ਬੋਲ ਸਕਦੇ ਹੋ ਜਾਂ ਫਿਰ ਉਸਦੇ ਪਰਿਵਾਰ ਦੀ ਬੇਇੱਜ਼ਤੀ ਕਰ ਸਕਦੇ ਹੋ। ਸਭ ਤੋਂ ਨੀਵੇਂ ਦਰਜੇ ਦੇ ਲੋਕਾਂ ਦੀ ਸੋਚ ਇੱਥੋਂ ਹੀ ਦਰਸਾਈ ਜਾਂਦੀ ਹੈ ਜਦੋਂ ਉਹ ਪੇਕੇ ਘਰਦਿਆਂ ਨੂੰ ਗਾਲਾਂ ਕੱਢਦੇ ਨੇ, ਨਾਲ ਹੀ ਉਸਦੇ ਰੋਟੀ ਪਾਣੀ ਨੂੰ ਲੈ ਕੇ ਉਹਨਾਂ ਨੂੰ ਤਾਨੇ ਮਿਹਣੇ ਦਿੰਦੇ ਨੇ।
ਇਹੋ ਜਿਹੇ ਲੋਕਾਂ ਨੂੰ ਸਮਝਣਾ ਪਵੇਗਾ ਕਿ ਜੇਕਰ ਤੁਸੀਂ ਆਪਣੇ ਪੁੱਤ ਨੂੰ ਵਿਆਹ ਹੀ ਰਹੇ ਹੋ ਤਾਂ ਘਰ ਦੇ ਵਿੱਚ ਇੱਕ ਨਵੇਂ ਜੀਅ ਨੂੰ ਓਨੀ ਕੁ ਥਾਂ ਦੇਵੋ ਕਿ ਉਹ ਵੀ ਉਸ ਘਰ ਦਾ ਹਿੱਸਾ ਬਣੇ ਅਤੇ ਉਸ ਤਰੀਕੇ ਦੇ ਨਾਲ ਜ਼ਿੰਦਗੀ ਜੀ ਸਕੇ ਜਿਵੇਂ ਉਹ ਆਪਣੇ ਘਰ ਦੇ ਵਿੱਚ ਪਹਿਲਾਂ ਜੀ ਰਿਹਾ ਸੀ। ਤਾਂ ਖੈਰ, ਇਸ ਕੁੜੀ ਦੇ ਮਾਮਲੇ ਦੇ ਵਿੱਚ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਹੈ, ਕਿਸ ਤਰ੍ਹਾਂ ਦੇ ਨਾਲ ਉਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਦਸ ਮਹੀਨੇ ਦਾ ਸਮਾਂ ਰੋ ਰੋ ਕੇ ਕੱਟ ਰਹੀ ਸੀ। ਨਾਲ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ, ਜਾਣਦੇ ਹਾਂ।
ਦੋ ਕਿਲੋਮੀਟਰ ਤੇ ਵਿਆਹੀ ਆ, ਇੱਕ ਸਾਲ ਹੋਇਆ ਵਿਆਹ ਹੋਏ ਨੂੰ ਭਾਜੀ। ਸਾਲ ਜੋ ਇਹ ਨਹੀਂ ਕਿਹਾ ਪਹਿਲੇ ਚ ਵਿਆਹ ਕਰਨਾ ਸੀ, ਸਾਰਾ ਕੁਝ ਵਿਆਹ ਕੀਤਾ। ਥੋੜੇ ਚਿਰਾਂ ਬਾਅਦ ਪ੍ਰਮਾਤਮਾ ਨੇ ਉਹਦੇ ਝੋਲੀ ਵਿੱਚ ਨਿਆਣਾ ਪਾਤਾ। ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ, ਪੈਸੇ ਲੱਗਦੇ ਆ, ਐਦਾਂ ਉਹ ਨਹੀਂ ਤੰਗ ਕਰਦੇ ਰਹੇ। ਉਸ ਤੋਂ ਬਾਅਦ ਨਿਆਣਾ ਹੋਇਆ। ਨਿਆਣਾ ਹੋਣ ਤੋਂ ਬਾਅਦ ਜੀ ਮਹੀਨਾ ਛਿਲਾ ਇਹਨੇ ਕਟਾਇਆ। ਅਸੀਂ ਕਿਹਾ ਕੁੜੀ ਨੂੰ ਇੱਥੇ ਸਾਡੇ ਘਰ ਭੇਜ ਦੋ। ਮੀ ਪੰਦਰਾਂ ਵੀਹ ਦਿਨ ਰਹੇ। ਪੰਦਰਾਂ ਵੀਹ ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮਾੜਾ ਜਿਹਾ ਬਿਮਾਰ, ਖੰਘ ਰੇਸ਼ਾ ਹੋ ਗਈ। ਖੰਘ ਰੇਸ਼ਾ ਹੋਣ ਤੋਂ ਬਾਅਦ ਇਹ ਇੱਥੇ ਆ ਗਈ, ਇਹ ਹਸਪੀਟਲ ਲੈ ਗਏ। ਹਸਪੀਟਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ, ਇਹਦੇ ਸਾਰੇ ਟੱਬਰ, ਇਹਦਾ ਸਹੁਰਾ, ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲੈ। ਚਲੋ ਜੀ, ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸਹੁਰਾ ਆਇਆ ਉੱਥੇ, ਕਹਿੰਦਾ ਲੈ ਤੂੰ ਕੁੜੀ ਸਾਡ- ਕੁੜੀ ਤੂੰ ਮੁੰਡਾ ਬਿਮਾਰ ਕਰਕੇ ਲੈ ਆਈ। ਅਸੀਂ ਕਿਹਾ ਜੇ ਪਿ- ਬਿਮਾਰ ਹੋਣਾ ਹੁੰਦਾ ਤਾਂ ਤੁਹਾਡੇ ਕੋਲ ਵੀ ਹੋ ਜਾਣਾ ਸੀ। ਅਸੀਂ ਕਿਹਾ ਬਿਮਾਰ ਅਸੀਂ ਪੈਸੇ ਲਾ ਦਿੰਦੇ ਆ। ਉੱਥੇ ਸਾਡੀ ਕੁੜੀ ਨੂੰ, ਮੰਮੀ ਨੂੰ, ਮੈਨੂੰ, ਮੇਰਾ ਛੋਟੇ ਭਰਾ ਨੂੰ ਇਹਦਾ ਸਹੁਰਾ ਬਹੁਤ ਬੋਲਿਆ, ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ, ਅਸੀਂ ਨਹੀਂ ਮੁੰਡਾ ਦੇਖਣ ਦੇਣਾ। ਉਹਨੂੰ ਵੱਧ ਘੱਟ ਬਹੁਤ ਬੋਲਿਆ, ਕਹਿੰਦਾ ਮੇਰੇ ਜਾਦੇ ਕੁੜੀ ਵਿਆਹੀਓ, ਮੇਰੇ ਪੈਸੇ ਲੱਗੀ ਜਾਂਦੇ, ਮੇਰੇ ਪੈਸੇ ਲੱਗੀ। ਕਹਿੰਦਾ ਨਾ ਇਹ ਕੰਮ ਕਰਦੀ ਆ, ਬੈਠੀ ਨੂੰ ਇਹਨੂੰ ਰੋਟੀਆਂ ਦਿੰਦੇ। ਕਹਿੰਦਾ ਮੈਂ ਪੁਲਿਸ 'ਚ ਆ, ਮੇਰੇ ਤੇ ਤੁਸੀਂ ਦਾਪਾ ਪਾਣੇ ਆ ਹੈ। ਉਸ ਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਨੇ, ਮੁੰਡਾ ਅੰਦਰ ਸੀ, ਨਹੀਂ ਇਹਦੇ ਸਹੁਰੇ ਨੇ ਮਿਲਣ ਨਹੀਂ ਦਿੱਤਾ। ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ। ਅ, ਮ- ਮੈਨੂੰ ਬੋਲਿਆ, ਮੇਰੇ ਭਰਾ ਨੂੰ, ਮੇਰੀ ਮੰਮੀ ਨੂੰ। ਅਸੀਂ ਚੁੱਪ, ਸਾਡੀ ਚਾਚੀ ਦਾ ਮੁੰਡਾ ਵੀ ਆ, ਇਹ ਇਹ ਸਾਰਿਆਂ ਨੂੰ ਵੱਧ ਘੱਟ ਬੋਲੇ। ਇੱਕ ਇਹਨਾਂ ਦਾ ਰਿਸ਼ਤੇਦਾਰ, ਉਹਨੇ ਕਿਹਾ, ਕਹਿੰਦਾ ਕੋਈ ਨਹੀਂ ਭਾਜੀ, ਕੁੜੀ ਨੂੰ ਬੈਠੀ ਰਹਿਣ ਦੋ, ਦੋ ਮਹੀਨੇ ਦਾ ਨਿਆਣਾ ਵਾ, ਮਾਂ ਆਪਣੇ ਪੁੱਤ ਨੂੰ ਅਲੱਗ ਥੋੜੀ ਕਰ ਸਕਦੀ ਆ। ਇਹ ਕਹਿੰਦਾ ਨਹੀਂ, ਕਹਿੰਦਾ ਇਹਨੂੰ ਲੈ ਜਾਓ ਇੱਥੋਂ, ਲੈ ਜਾਓ ਕਹਿੰਦਾ ਇਹਨੂੰ ਉੱਥੋਂ। ਅਸੀਂ ਗਲੇ ਬਾਹਰ ਹਸਪੀਟਲ ਦੇ ਬਾਹਰ ਇਹਦਾ ਪੇ- ਸਹੁਰਾ ਇੰਨਾ ਸਾਨੂੰ ਵੱਧ ਘੱਟ ਬੋਲਿਆ ਬਹੁਤ ਜ਼ਿਆਦਾ। ਅਸੀਂ ਚੁੱਪ ਕਰਕੇ ਕੁੜੀ ਨੂੰ ਲੈ ਆਏ।
ਕਿੰਨੀ ਉਮਰ ਸੀ ਕੁੜੀ ਦੀ?
ਕੁੜੀ ਛੱਬੀ ਸਤਾਈ ਛੱਬੀ ਸਤਾਈ ਸਾਲ ਦੀ ਸੀ ਜੀ ਭਾਜੀ। ਇੰਨਾ ਅਸੀਂ ਨਾ ਅਸੀਂ ਫੇਰ ਕਿਹਾ ਨਾ ਹੀ ਨਹੀਂ ਭਾਜੀ ਉਹਨਾਂ ਗੱਲ ਕਰਨ ਦੇਣੀ ਨਾ ਵਾਸਤਾ। ਪ੍ਰਾਹੁਣਾ ਵੀ ਭਾਜੀ, ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ, ਚੁੱਪ ਕਰ।
ਕੀ ਪਾਰੇ ਗਲਾ ਕੇ ਦਿੱਤੀ ਆ ਗਏ।
ਮੇਰੀ ਭੈਣ ਦਾ ਨਾਂ ਕਾਂਤਾ ਦੇਵੀ ਸੀ ਜੀ। ਤਿੰਨ ਚਾਰ ਦਿਨ ਤੋਂ ਭਾਂਜਾ ਬਿਮਾਰ ਸੀ ਜੀ। ਉਹਦਾ ਸਹੁਰਾ ਉਹਨੂੰ ਉੱਥੇ ਹਸਪੀਟਲ 'ਚ ਬੋਲੀ ਗਿਆ। ਹਸਪੀਟਲ 'ਚ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ, ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ। ਉਹਨੂੰ ਉੱਥੋਂ ਉਹਨੂੰ ਭੇਜ ਦਿੱਤਾ, ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ। ਐਦੇ ਘਰੋਂ।
ਏਦਾਂ ਹੀ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ। ਉਹਨੂੰ ਦੋ ਦਿਨ ਹੋ ਗਏ, ਮੁੰਡਾ ਵੀ ਨਹੀਂ ਦੇਖਣ ਦਿੱਤਾ। ਦੋ ਮਹੀਨੇ ਦਾ ਮੁੰਡਾ, ਕਹਿੰਦਾ ਤੂੰ ਵ- ਤੇਰੀ ਵਜ੍ਹਾ ਨਾਲ ਬਿਮਾਰ ਹੋਇਆ, ਤੂੰ ਬਿਮਾਰ ਕੀਤਾ ਮੁੰਡਾ। ਉਹਨੂੰ ਦੇਖਣ ਨਹੀਂ ਦਿੱਤਾ ਇੱਥੇ। ਬਹੁਤ ਗਾਲਾਂ ਕੱਢੀਆਂ ਉਹਨੂੰ, ਕਹਿੰਦਾ ਮੇਰੇ ਪੈਸੇ ਲਵਾਈ ਜਾਨੀ ਤੂੰ, ਕਹਿੰਦਾ ਮੈਂ ਪੁਲਿਸ 'ਚ ਆ, ਤੁਸੀਂ ਮੇਰੇ ਤੇ ਜ਼ੋਰ ਦਿਖਾਣੇ ਆ, ਮੈਂ ਪੈਸੇ ਲਾਈ ਜਾਂਦਾ ਇਹਦੇ ਤੇ, ਮੇਰੇ ਤੇ ਬਹੁਤ ਪੈਸੇ ਦੇ ਪੈਸੇ ਲਵਾ ਤੇ ਮੇਰੇ।
ਕੌਣ ਕਹਿੰਦਾ ਸੀ?
ਇਹ ਮਨਪ੍ਰੀਤ ਦਾ ਸਾ- ਮੇਰੀ ਭੈਣ ਦਾ ਸਹੁਰਾ। ਉਹ ਬਹੁਤ ਬੋਲਦਾ ਸੀ ਉਹਨੂੰ, ਬਹੁਤ ਗਾਲਾਂ ਕੱਢਦਾ ਸੀ। ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ, ਉਹਨੂੰ ਮੂੰਹ ਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ, ਏਦਾਂ ਹੀ ਵਾਪਸ ਭੇਜ ਦਿੱਤਾ ਘਰ ਨੂੰ ਉਹਨੂੰ।
ਆਖਰੀ ਵੇਲੇ ਕੁੜੀ ਨੇ ਦੱਸਿਆ ਤੁਹਾਨੂੰ?
ਤੇ ਆ, ਸਾਡੇ ਸਾਹਮਣੇ ਸਾਰਾ ਕੁਝ ਹੋਇਆ, ਇਹ ਸਾਡੇ ਸਾਹਮਣੇ ਉਹਨੂੰ ਗਾਲਾਂ ਕੱਢਦਾ ਸੀਗਾ। ਅਸੀਂ ਫੇਰ ਉਹ ਕੁੜੀ ਨੂੰ ਘਰ ਨੂੰ ਲਿਆਏ ਕਿ ਨਾ ਤੂੰ ਏਦਾਂ ਨਾ ਕਰ, ਆ ਜਾ ਘਰ ਨੂੰ।
ਕੀ ਚਾਹੁੰਦੇ ਆ ਤੁਸੀਂ ਹੁਣ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ, ਸਾਨੂੰ ਬਹੁਤ ਬੋਲਦਾ ਉਹ।
ਇਹਦੇ ਵਿੱਚ ਥਾਣੇ 'ਚ ਸੀ ਅਸੀਂ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਕਾਂਤਾ ਦੇਵੀ wife of Gagandeep, ward number ਪੰਜ, ਵੀਰਮਪੁਰ ਰੋਡ, ਗੜਸ਼ੰਕਰ। ਬਾਕੀ ਪਰਿਵਾਰ ਦੇ ਆਉਣ ਦੇ ਉੱਪਰ ਜੋ ਵੀ ਇਹਨਾਂ ਤੇ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਏਜ ਦੱਸੀ ਜਾ ਰਹੀ ਲੜਕੀ ਦੀ?
ਪੱਚੀ ਛੱਬੀ ਸਾਲ ਦੇ ਕਰੀਬ ਉਮਰ ਆ। ਇੱਕ ਬੱਚਾ ਆ, ਉਹ ਬਿਮਾਰ ਆ, ਹਸਪੀਟਲ ਆ ਉੱਥੇ ਨਵਾਂ ਸ਼ਹਿਰ। ਉਹਨਾਂ ਨੂੰ ਮਿਲਣ ਗਏ ਸੀ, ਉੱਥੋਂ ਕੋਈ ਇਹਨਾਂ ਦੀ ਅਬੀ ਨਬੀ ਹੋ ਗਈ ਆ, ਉਹਦੇ ਕਰਕੇ ਇਹਨਾਂ ਦਾ ਸ਼ਾਇਦ ਕੋਈ ਹੋਊਗਾ ਤੇ ਬਾਕੀ ਵੈਰੀਫਾਈ ਕਰਕੇ ਜੋ ਬਿਆਨਾਂ ਦੇ ਮੁਤਾਬਕ ਇਹਨਾਂ ਦੀ ਬਣਦੀ ਕੀ ਜਿਹੜੀ ਕਾਰਵਾਈ ਆ, ਉਹ ਕੀਤੀ ਜਾਵੇਗੀ।
ਸਰ, ਪਤੀ ਦਾ ਨਾਮ ਕੀ ਹੈ ਇਹਨਾਂ ਦਾ?
ਗਗਨਦੀਪ। ਗਗਨਦੀਪ ਘਰ ਵਾਲੇ ਦਾ।
ਮੇਰਾ ਤਾਂ ਕੋਈ ਨਾਲ ਦਾ ਚੁੱਕਿਆ ਪਿਆ ਸੀ। ਉਹ ਜਿਹਨੂੰ ਦੱਸਣੀਆਂ ਮੈਂ ਤਾਂ ਫੁੱਲ ਫੁੱਲ ਪੁੱਤਰ ਜਿਹੜਾ ਦਾ ਟਾਈਮ ਬਾਹਰ ਬਹਿ ਦਿੰਦਾ, ਉਹਨੂੰ ਕੀ ਹੋ ਜਾਣਾ? ਮੈਂ ਤਾਂ ਪੁੱਤਾਂ ਨੂੰ ਉਹ ਦੱਸਣ।
ਹੁਸ਼ਿਆਰਪੁਰ ਤੋਂ ਕੁਲਵਿੰਦਰ ਹੈਪੀ ਦੀ ਰਿਪੋਰਟ।